ਵੀ ਇਨਸਾਨ ਭਗਤ ਧੰਨਾ ਜੀ ਨੂੰ ਬੁਲਾਉਂਦਾ ਸੀ ਤੇ ਭਗਤ ਧੰਨਾ ਜੀ ਉਸ ਨੂੰ ਪ੍ਰੇਮ ਦੇ ਨਾਲ ਬੁਲਾਉਂਦੇ ਸੀਗੇ। ਹਰ ਇੱਕ ਦੇ ਨਾਲ ਪ੍ਰੇਮ ਰੱਖਦੇ ਸੀ ਭਗਤ ਧੰਨਾ ਜੀ। ਤੇ ਅੱਜ ਉਹਨਾਂ ਦਾ ਜਨਮ ਦਿਨ ਹੈ। ਤੇ ਵੇਖੋ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਰਾਹੀਂ ਪਰਮਾਤਮਾ ਨੂੰ ਪ੍ਰਾਪਤ ਕਿਵੇਂ ਕੀਤਾ। ਅਸੀਂ ਆਖਦੇ ਹਾਂ ਨਾ, ਜਿਸ ਮਨੁੱਖ ਨੂੰ ਗਿਆਨ ਆ ਗਿਆ, ਉਸਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ। ਪਰ ਇੱਕ ਗੱਲ ਇਹ ਵੀ ਹੈ, ਜਿਹੜਾ ਇਨਸਾਨ ਭੋਲਾ ਭਾਲਾ ਪਰਮਾਤਮਾ ਦੀ ਬੰਦਗੀ ਕਰਨ ਲੱਗ ਗਿਆ, ਉਸ ਨੂੰ ਪਰਮਾਤਮਾ ਬਹੁਤ ਜਲਦ ਮਿਲਦਾ ਹੈ, ਬਹੁਤ ਹੀ ਜਲਦ ਮਿਲਦਾ ਹੈ। ਤੇ ਜਿਹੜਾ ਇਨਸਾਨ ਚਲਾਕੀ ਵਾਲਾ ਹੈ, ਕਹਿੰਦਾ ਵੀ ਚਲਾਕੀਆਂ ਦੇ ਨਾਲ ਪਰਮਾਤਮਾ ਨੂੰ ਪਾਇਆ ਜਾਵੇਗਾ, ਨਹੀਂ। ਇਸ ਕਰਕੇ ਵੇਖੋ, ਜਿਸ ਤਰ੍ਹਾਂ ਆਪਾਂ ਅੱਗੇ ਵੀ ਵਿਚਾਰ ਕੀਤੀ ਸੀ ਵੀ ਭਗਤ ਧੰਨਾ ਜੀ ਜਿਹੜੇ ਸੀਗੇ ਨਾ, ਹੁਣ ਪੱਥਰਾਂ ਦੇ ਵਿੱਚੋਂ ਸਾਰੇ ਇਹ ਆਖਦੇ ਆ ਵੀ ਪੱਥਰ ਵਿੱਚੋਂ ਪਰਮਾਤਮਾ ਨੂੰ ਪ੍ਰਾਪਤ ਕੀਤਾ। ਉਹਦਾ ਕਾਰਨ ਸਿਰਫ ਗੁਰਮੁਖ ਪਿਆਰਿਓ ਇਹੀ ਹੈ ਵੀ ਇੱਕ ਸ਼ਰਧਾ, ਇੱਕ ਭਾਵ ਅਣਜਾਣਪੁਣਾ, ਅਣਜਾਣ ਸੀਗੇ, ਗਿਆਨ ਨਹੀਂ ਸੀਗਾ। ਜੋ ਆਪਾਂ ਇਹ ਆਖ ਸਕਦੇ ਹਾਂ ਵੀ ਗਿਆਨ ਨਹੀਂ, ਅਣਜਾਣ ਸੀਗੇ। ਹਾਲਾਂਕਿ ਪੱਥਰਾਂ ਦੇ ਵਿੱਚੋਂ ਪਰਮਾਤਮਾ ਨਹੀਂ ਪ੍ਰਗਟ ਹੋ ਸਕਦੇ, ਪਰ ਜਿੱਥੇ ਸ਼ਰਧਾ ਵਿਸ਼ਵਾਸ ਹੋਵੇ ਨਾ, ਤਾਂ ਕਹਿੰਦੇ ਨੇ ਉੱਥੇ ਪਰਮਾਤਮਾ ਹਰ ਇੱਕ ਜਗ੍ਹਾ 'ਤੇ ਆਪਾਂ ਪ੍ਰਗਟ ਕਰ ਸਕਦੇ ਹਾਂ। ਕੋਈ ਵੀ ਜਗ੍ਹਾ ਹੈ, ਪਰਮਾਤਮਾ ਕਿਸੇ ਜਗ੍ਹਾ ਤੋਂ ਦੂਰ ਨਹੀਂ ਹੈਗਾ ਗੁਰਮੁਖ ਪਿਆਰਿਓ। ਜੇ ਆਪਾਂ ਕਹਿ ਦਈਏ ਪਰਮਾਤਮਾ ਸੰਤਾਂ ਮਹਾਤਮਾ ਤੋਂ ਦੂਰ ਹੈ, ਨਹੀਂ, ਕਿਸੇ ਜਗ੍ਹਾ ਤੋਂ ਵੀ ਪਰਮਾਤਮਾ ਦੂਰ ਨਹੀਂ। ਹਰ ਇੱਕ ਜਗ੍ਹਾ 'ਤੇ ਪਰਮਾਤਮਾ ਦਾ ਵਾਸਾ ਹੈ, ਹਰ ਇੱਕ ਜਗ੍ਹਾ 'ਤੇ ਪਰਮਾਤਮਾ ਵਸ ਰਿਹਾ ਹੈ। ਪਰ ਇਨਸਾਨ ਦੇ ਵਿੱਚ ਸ਼ਰਧਾ ਪ੍ਰੇਮ ਹੋਣਾ ਚਾਹੀਦਾ ਹੈ, ਦ੍ਰਿੜ ਹੋਣਾ ਚਾਹੀਦਾ ਹੈ, ਪੱਕਾ ਮਨ ਹੋਣਾ ਚਾਹੀਦਾ ਹੈ। ਹੁਣ ਜੈਸਾ ਕਿ ਭੋਜਨ ਰੱਖਿਆ, ਖੁਦਾ ਜੀ ਇਸ ਨੂੰ ਛਕਣਾ ਕਰੋ, ਤਾਂ ਹੁਣ ਵੇਖੋ ਉਹ ਅਣਜਾਣ ਹੀ ਸੀਗਾ। ਹੁਣ ਸਾਡੇ ਵਾਲੇ ਜਿਹੜੇ ਹੈ, ਮਾਫ ਕਰਿਓ, ਸਾਡੇ ਵਾਲੇ ਜਿਹੜੇ ਹੈ ਇਹ ਕੀ ਕਰਨਗੇ ਜਦੋਂ ਭੋਜਨ ਹੁੰਦਾ ਹੈ ਪਰਮਾਤਮਾ ਦੇ ਅੱਗੇ? ਹੁਣ ਆਪਾਂ ਵਿਚਾਰ ਕਰੀਏ ਥੋੜ੍ਹੀ, ਜਿਹੜਾ ਪ੍ਰਸ਼ਾਦਾ ਹੈ, ਹੁਣ ਆਪਾਂ ਆਖਦੇ ਆਂ ਵੀ ਪ੍ਰਸ਼ਾਦੇ ਨੂੰ ਭੋਗ ਕਿਹਨੂੰ ਲੱਗਦਾ ਹੈ? ਜਿਹੜਾ ਪ੍ਰਸ਼ਾਦਾ ਘਰ ਵਿੱਚ ਤਿਆਰ ਕੀਤਾ ਹੋਵੇ ਮਾਤਾ ਨੇ ਪੂਰੀ ਸ਼ਰਧਾ ਭਾਵਨਾ ਦੇ ਨਾਲ। ਪੁਰਾਤਨ ਸਮੇਂ ਦੀਆਂ ਮਾਤਾਵਾਂ ਸੀਗੀਆਂ, ਉਹ ਜਦੋਂ ਪ੍ਰਸ਼ਾਦਾ ਬਣਾਉਂਦੀਆਂ ਸੀਗੀਆਂ ਨਾ ਗੁਰਮੁਖ ਪਿਆਰਿਓ, ਤਾਂ ਜਦੋਂ ਪ੍ਰਸ਼ਾਦਾ ਬਣਾਉਂਦੀਆਂ ਸੀ, ਕਹਿੰਦੇ ਐ ਵੀ ਵਾਹਿਗੁਰੂ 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 ਦਾ ਜਾਪ ਸਿਮਰਨ ਕਰਦੀਆਂ ਸੀਗੀਆਂ, ਤਾਂ ਫੇਰ ਜਾ ਕੇ ਪ੍ਰਸ਼ਾਦਾ ਤਿਆਰ ਕਰਦੀਆਂ ਸੀ। ਫਿਰ ਵੇਖੋ ਬਰਕਤ ਕਿੰਨੀ ਹੋ ਜਾਂਦੀ ਸੀ ਉਹ ਪ੍ਰਸ਼ਾਦਿਆਂ ਦੇ ਵਿੱਚ।
ਤੇ ਮਾਫ ਕਰਨਾ, ਅੱਜ ਦੇ ਸਮੇਂ ਵਿੱਚ ਅਸੀਂ ਸਿਰ ਤੇ ਚੁੰਨੀ ਨਹੀਂ ਰੱਖੀ ਹੁੰਦੀ ਤੇ ਉਹ ਪ੍ਰਸ਼ਾਦਿਆਂ ਵਿੱਚ, ਉਹ ਆਟੇ ਵਿੱਚ ਆਪਣੇ ਵਾਲ ਤੁਰੇ ਫਿਰਦੇ ਆ ਸਬਜ਼ੀਆਂ ਦੇ ਵਿੱਚ। ਸੋ ਇਸ ਕਰਕੇ ਗੁਰਮੁਖ ਪਿਆਰਿਓ, ਬਾਣੀ ਤੋਂ ਬਹੁਤ ਜ਼ਿਆਦਾ ਦੂਰ ਹੋ ਗਏ ਆ। ਪੁਰਾਤਨ ਸਮੇਂ ਦੀਆਂ ਮਾਤਾਵਾਂ ਜਦੋਂ ਪ੍ਰਸ਼ਾਦਾ ਲਾਹੁੰਦੀਆਂ ਸੀ, ਬਣਾਉਂਦੀਆਂ ਸੀਗੀਆਂ, ਉਹ ਵਾਹਿਗੁਰੂ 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 ਦਾ ਜਾਪ ਕਰਦੀਆਂ ਸੀ। ਤੇ ਵਾਹਿਗੁਰੂ ਦਾ ਜਾਪ ਜਿਹੜਾ ਹੈ ਨਾ, ਇੱਕ ਨਿੱਕੀ ਗੱਲ ਨਹੀਂ ਹੈਗੀ। ਅਸੀਂ ਕਹਿੰਦੇ ਆ ਨਾ, ਇਨਸਾਨ ਜੀ ਦਸਵੇਂ ਦਵਾਰ ਦੇ ਵਿੱਚ ਗਿਆ, ਇਹਦੇ ਸਵਾਸ ਜਿਹੜੇ ਦਸਵੇਂ ਦਵਾਰ ਦੇ ਵਿੱਚ ਚਲੇ ਜਾਂਦੇ ਆ ਜਦੋਂ ਇਹ ਬਾਣੀ ਪੜ੍ਹਦਾ ਹੈ, ਇਹ ਜਦੋਂ ਸਿਮਰਨ ਵਿੱਚ ਜੁੜਦਾ ਹੈ, ਇਹਦੇ ਸਵਾਸ ਦਸਵੇਂ ਦਵਾਰ 'ਚ। ਉਹਦਾ ਕਾਰਨ ਸਿਰਫ ਇਹ ਹੈ, ਇਨਸਾਨ ਦੇ ਹਿਰਦੇ ਦੇ ਵਿੱਚ ਹੈ ਤਾਂ ਸਾਰਾ ਕੁਝ ਹੀ ਹੈ, ਪਰ ਕਹਿੰਦੇ ਨੇ ਪ੍ਰਗਟ ਜਦੋਂ ਕਰਨਾ ਆ ਗਿਆ ਨਾ ਆਪਾਂ ਨੂੰ ਤੇ ਫੇਰ ਹੈ ਗੱਲ, ਫੇਰ ਬਣਨੀ ਹੈ। ਹੁਣ ਭਗਤ ਧੰਨਾ ਜੀ ਜਿਹੜੇ ਸੀਗੇ, ਉਹਨਾਂ ਨੂੰ ਗੁਰੂ ਪ੍ਰਗਟ ਕਰਨੇ ਆ ਗਏ। ਹੈ ਤਾਂ ਉਹਨਾਂ ਦੇ ਹਿਰਦਿਆਂ ਵਿੱਚ ਹੀ ਸੀਗੇ ਅਸਲ ਵਿੱਚ, ਪਰ ਪ੍ਰਗਟ ਕਰਨ ਦਾ ਤਰੀਕਾ ਢੰਗ ਜਿਹੜਾ ਸੀਗਾ ਉਹਨਾਂ ਨੂੰ ਆ ਗਿਆ ਵੀ ਕਿਵੇਂ ਪ੍ਰਗਟ ਕਰਨਾ ਹੈ। ਅਣਜਾਣ ਪੁਣੇ ਵਿੱਚ ਹੀ ਕਈ ਵਾਰ ਮਨੁੱਖ ਅਣਜਾਣ ਪੁਣੇ ਦੇ ਵਿੱਚ ਸਹੀ ਕੰਮ ਕਰ ਬੈਠਦਾ ਤੇ ਕਈ ਅਣਜਾਣ ਪੁਣੇ ਵਿੱਚ ਗਲਤ ਵੀ ਹੋ ਜਾਂਦਾ ਹੈ। ਇਸ ਕਰਕੇ ਹੁਣ ਵੇਖੋ, ਉਹਨੇ ਭਗਤ ਧੰਨਾ ਜੀ ਨੇ ਅਣਜਾਣ ਪੁਣੇ ਦੇ ਵਿੱਚ ਸਹੀ ਕੰਮ ਇਹ ਕੀਤਾ ਵੀ ਪਰਮਾਤਮਾ ਨੂੰ ਭੋਜਨ ਛਕਾਉਣਾ ਕੀਤਾ। ਤੇ ਪਰਮਾਤਮਾ ਨੇ ਭੋਜਨ ਕਿਉਂ ਛਕਿਆ, ਇਹਦਾ ਕਾਰਨ ਇਹ ਵੀ ਹੈ। ਇੱਕ ਤਾਂ ਗੁਰਮੁਖ ਪਿਆਰਿਓ, ਜਿਹੜਾ ਭੋਜਨ ਸੀਗਾ ਉਹ ਮਰਿਆਦਾ ਦੇ ਨਾਲ ਬਣਿਆ ਹੋਇਆ ਸੀ। ਹੁਣ ਦੇਗ ਬਣਾਉਂਦੇ ਆ ਨਾ, ਜਦੋਂ ਦੇਗ ਤਿਆਰ ਕਰਦੇ ਆ ਤੇ ਆਪਾਂ ਬਾਣੀ ਪੜ੍ਹਦੇ ਆ ਜਪਜੀ ਸਾਹਿਬ ਦੀ, ਆਨੰਦ ਸਾਹਿਬ ਦੀ। ਹੁਣ ਪੂਰੀ ਮਰਿਆਦਾ ਦੇ ਨਾਲ ਦੇਗ ਬਣਦੀ ਹੈ। ਇਸੇ ਤਰ੍ਹਾਂ ਜਦੋਂ ਭੋਜਨ ਮਰਿਆਦਾ ਨਾਲ ਬਣਨ ਲੱਗ ਜਾਵੇ ਤਾਂ ਗੁਰੂ ਉਸ ਨੂੰ ਪ੍ਰਵਾਨ ਕਰਦਾ ਹੈ। ਪਰ ਜਦੋਂ ਵਿਆਹਾਂ ਸ਼ਾਦੀਆਂ ਦੇ ਉੱਪਰ ਆਪਾਂ ਹਲਵਾਈ ਸੱਦਦੇ ਆ ਨਾ, ਉਹ ਹਲਵਾਈ ਜਦੋਂ ਭੋਜਨ ਬਣਾਉਂਦਾ ਹੈ ਨਾ, ਭਾਵ ਸਬਜ਼ੀ ਬਣਾਉਂਦਾ ਹੈ ਜਦੋਂ, ਉਸਨੇ ਉਹੀ ਹੱਥ ਦੇ ਨਾਲ ਸਬਜ਼ੀ ਨੂੰ ਚੱਟ ਕੇ ਵੇਖਣਾ ਹੈ, ਉਹੀ ਜੂਠੇ ਹੱਥ ਦੇ ਨਾਲ ਫਿਰ ਸਬਜ਼ੀ ਵਿੱਚ ਕੜਛੀ ਫੇਰੀ ਜਾਣੀ ਹੈ ਤੇ ਉਹੀ ਹੱਥ ਦੇ ਨਾਲ ਉਸ ਸਬਜ਼ੀ ਨੂੰ ਖਾ ਕੇ ਵੇਖਣਾ, ਤੇ ਫਿਰ ਉਹੀ ਸਬਜ਼ੀ ਆਪਾਂ ਪਰੋਸ ਕੇ ਤੇ ਪਰਮਾਤਮਾ ਦੇ ਦਰਬਾਰ ਵਿੱਚ ਲਿਆਉਂਦੇ ਹਾਂ ਵੀ ਪਰਮਾਤਮਾ ਜੀ ਲਾਓ ਭੋਗ। ਫਿਰ ਪਰਮਾਤਮਾ ਭੋਗ ਕਿਵੇਂ ਲਾਵੇਗਾ? ਉਹ ਤਾਂ ਪਹਿਲਾਂ ਹੀ ਭੋਗ ਲੱਗਾ ਹੋਇਆ ਹੈ, ਉਹ ਤਾਂ ਪਹਿਲਾਂ ਹੀ ਭੋਗ ਲੱਗਾ ਹੈ, ਪਹਿਲਾਂ ਹਲਵਾਈ ਨੇ ਭੋਗ ਲਵਾ ਹੀ ਦਿੱਤਾ ਹੈ। ਇਸੇ ਤਰ੍ਹਾਂ ਗੁਰਮੁਖ ਪਿਆਰਿਓ, ਜਿਹੜੀ ਦੇਗ ਹੈ, ਕੜਾਹ ਪ੍ਰਸ਼ਾਦ ਦੀ ਦੇਗ ਤਿੰਨ ਚੀਜ਼ਾਂ ਦੇ ਨਾਲ ਆਪਾਂ ਕਹਿੰਦੇ ਆ ਵੀ ਪਹਿਲੀ ਰਸਤ ਚਾਹੀਦੀ ਹੈ ਘਿਓ, ਤੇ ਦੂਜਾ ਚਾਹੀਦਾ ਆਟਾ, ਤੀਜੀ ਰਸਤ ਜਿਹੜੀ ਉਹ ਚਾਹੀਦੀ ਹੈ ਆਪਾਂ ਨੂੰ ਸਤਿਗੁਰਾਂ ਦੀ ਕਿਰਪਾ ਦੇ ਨਾਲ ਖੰਡ। ਹੁਣ ਤਿੰਨੇ ਰਸਤਾਂ ਹੁੰਦੀਆਂ ਨੇ, ਜਦੋਂ ਤਿੰਨਾਂ ਦਾ ਇੱਕ ਸੁਮੇਲ ਹੋ ਜਾਂਦਾ ਨਾ, ਤਿੰਨੇ ਬਰਾਬਰ ਦੀਆਂ ਮਾਤਰਾ ਦੇ ਵਿੱਚ ਹੁੰਦੀਆਂ ਨੇ, ਫਿਰ ਜਾ ਕੇ ਉਸ ਤੋਂ ਬਾਅਦ ਜਿਹੜਾ ਪਾਣੀ ਹੈ ਉਹ ਤਿੰਨੇ ਮਾਤਰਾ ਤੋਂ ਡਬਲ ਪਾਣੀ ਪੈਣਾ ਹੈ। ਫਿਰ ਜਾ ਕੇ ਜਦੋਂ ਦੇਗ ਤਿਆਰ ਹੋਣੀ ਹੈ। ਵੇਖੋ ਹੁਣ ਜਿਹੜੀ ਖੰਡ ਹੈ, ਜਦੋਂ ਆਪਾਂ ਬਣਦੀ ਵੇਖ ਲਵਾਂਗੇ ਨਾ, ਸਾਡਾ ਮੂੰਹ ਲਾਉਣ ਨੂੰ ਜੀਅ ਨਹੀਂ ਕਰਨਾ ਵੀ ਇਸ ਤਰ੍ਹਾਂ ਖੰਡ ਬਣਦੀ ਹੈ। ਖੰਡ ਜਦੋਂ ਬਣਦੀ ਹੈ ਨਾ, ਮੂੰਹ ਲਾਉਣ ਨੂੰ ਜੀਅ ਨਹੀਂ ਕਰਨਾ। ਹੁਣ ਭਈਏ ਖੰਡ ਬਣਾਉਂਦੇ ਆ, ਉਹ ਕਿਸ ਕਿਸ ਤਰੀਕੇ ਦੇ ਨਾਲ ਬਣਾਉਂਦੇ ਆ। ਵੇਖੋ ਉਹ ਗੁਰਮੁਖ ਪਿਆਰਿਓ, ਅੱਜ ਦੇ ਸਮੇਂ ਦੇ ਵਿੱਚ ਸਾਰਾ ਕੁਝ ਹੀ ਭਈਏ ਕਰ ਰਹੇ ਨੇ। ਹਰ ਇੱਕ ਸਮਾਨ, ਖਾਣ ਵਾਲੇ ਪਦਾਰਥ ਭਈਏ ਬਣਾ ਰਹੇ ਨੇ। ਤੇ ਬਣਾਉਂਦੇ ਕਿਵੇਂ ਆ? ਕੋਈ ਮਰਿਆਦਾ ਨਹੀਂ, ਕੋਈ ਸੁਚਮਤਾ ਨਹੀਂ ਹੈਗੀ। ਜਦੋਂ ਕੋਈ ਚੀਜ਼ ਆਪਾਂ ਬਣਦੀ ਵੇਖ ਲਈਏ ਨਾ, ਆਪਾਂ ਨੂੰ ਉਦੋਂ ਪਤਾ ਲੱਗੇਗਾ ਵੀ ਇਸ ਤਰ੍ਹਾਂ ਚੀਜ਼ ਬਣਾਉਂਦੇ ਆ। ਆਪਾਂ ਖਾ ਲੈਂਦੇ ਆ ਕਿਉਂਕਿ ਆਪਾਂ ਨੂੰ ਪਤਾ ਨਹੀਂ ਹੁੰਦਾ। ਕਹਿੰਦੇ ਆ ਸਿਆਣਿਆਂ ਦੀ ਕਹਾਵਤ ਵੱਲੋਂ, ਕਹਿੰਦੇ ਜਦੋਂ ਦੁੱਧ ਦੇ ਵਿੱਚ ਮੱਖੀ ਵੇਖ ਲਈਏ ਨਾ, ਆ ਪਈ ਹੋਈ ਹੈ, ਤਾਂ ਕਹਿੰਦੇ ਅਸੀਂ ਨਹੀਂ ਪੀਵਾਂਗੇ, ਕਿਉਂਕਿ ਆਪਾਂ ਨੂੰ ਪਤਾ ਲੱਗ ਜਾਵੇਗਾ ਵੀ ਦੁੱਧ ਵਿੱਚ ਮੱਖੀ ਪਈ ਹੈ। ਜਦੋਂ ਕਹਿੰਦੇ ਕੋਈ ਮਨੁੱਖ ਦਿਖਾਉਣ ਤੋਂ ਪਹਿਲਾਂ ਹੀ ਮੱਖੀ ਕੱਢ ਕੇ ਲਿਆ ਕੇ ਦੁੱਧ ਦੇ ਦੇਵੇਗਾ ਨਾ, ਤਾਂ ਫਿਰ ਅਸੀਂ ਉਸ ਦੁੱਧ ਨੂੰ ਚੱਖ ਲਵਾਂਗੇ, ਸਾਨੂੰ ਪਤਾ ਹੀ ਨਹੀਂ ਹੋਣਾ ਉਸ ਵਿੱਚ ਮੱਖੀ ਹੈ ਸੀ ਕਿ ਨਹੀਂ ਸੀ। ਇਸੇ ਤਰ੍ਹਾਂ ਜਿਹੜੀ ਖੰਡ ਬਣਦੀ ਹੈ ਨਾ ਗੁਰਮੁਖ ਪਿਆਰਿਓ, ਭਈਏ ਬਣਾਉਂਦੇ ਨੇ, ਕਈ ਹਿਸਾਬ ਦੇ ਨਾਲ ਪੈਰਾਂ ਨਾਲ ਲਿੱਤਰ ਲੁੱਤਰ ਕੇ ਬਣਾਉਂਦੇ ਨੇ। ਤੇ ਹੁਣ ਸੁਚਮਤਾ ਕਿਵੇਂ ਹੁੰਦੀ ਹੈ ਦੇਗ ਦੀ? ਸੁਚਮਤਾ ਦੇਗ ਦੀ ਹੁੰਦੀ ਹੈ ਬਾਣੀ ਪੜ੍ਹਨ ਦੇ ਨਾਲ। ਬਾਣੀ ਦੇ ਨਾਲ ਸਰੀਰ ਵੀ ਸੁੱਚਾ ਹੁੰਦਾ ਹੈ ਤੇ ਬਾਣੀ ਪੜ੍ਹਨ ਦੇ ਨਾਲ ਕੋਈ ਵੀ ਵਸਤੂ ਹੈ ਸਾਰੀ ਹੀ ਸੁੱਚੀ ਹੋ ਜਾਂਦੀ ਹੈ। ਆਪਾਂ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਦੋ ਬਾਣੀਆਂ ਜਦੋਂ ਪੜ੍ਹੀਆਂ ਜਾਂਦੀਆਂ ਨੇ, ਕੜਾਹ ਪ੍ਰਸ਼ਾਦ ਦੇ ਜਿਹੜੀ ਦੇਗ ਹੁੰਦੀ ਹੈ ਨਾ, ਉਹ ਪਵਿੱਤਰਤਾ ਜਿਹੜੀ ਹੈ ਉਹਦੀ ਬਰਕਰਾਰ ਹੋ ਜਾਂਦੀ ਹੈ, ਪਵਿੱਤਰ ਹੋ ਜਾਂਦੀ ਹੈ। ਇਸੇ ਤਰ੍ਹਾਂ ਜਦੋਂ ਆਪਾਂ ਭੋਜਨ ਤਿਆਰ ਕਰੀਏ ਘਰ ਵਿੱਚ, ਤਾਂ ਭੋਜਨ ਨੂੰ ਤਿਆਰ ਕਰਨ ਲੱਗਿਆਂ, ਬਣਾਉਣ ਲੱਗਿਆਂ ਨਾਲ ਵਾਹਿਗੁਰੂ ਦਾ ਜਾਪ ਸ਼ੁਰੂ ਕਰ ਦਈਏ, ਪਰਮਾਤਮਾ ਆਪ ਕਿਰਪਾ ਕਰਦੇ ਆ, ਨਾਲੇ ਪਵਿੱਤਰਤਾ ਹੁੰਦੀ ਹੈ ਤੇ ਨਾਲੇ ਬਰਕਤ ਹੋ ਜਾਂਦੀ ਹੈ। ਇਹ ਵੇਖੋ, ਹਿਸਾਬ ਲਾਓ, ਘਰ ਵਿੱਚ ਬਣਾਇਆ ਹੋਵੇ ਭੋਜਨ ਜਾਂ ਘਰ ਵਿੱਚ ਪ੍ਰਸ਼ਾਦ ਬਣਾਇਆ ਹੋਵੇ, ਆਪਾਂ ਕਹਿੰਦੇ ਹਾਂ ਨਾ ਕੜਾਹ ਬਣਾ ਲਿਆ ਘਰ ਵਿੱਚ, ਕੋਈ ਵੀ ਚੀਜ਼ ਬਣਾ ਲਈ, ਤਾਂ ਕਈ ਵਾਰ ਵੇਖਦੇ ਹਾਂ ਥੁੜ ਜਾਂਦੀ ਹੈ, ਘਟ ਜਾਂਦੀ ਹੈ। ਗੁਰੂ ਘਰ ਦੇ ਵਿੱਚ ਆਪਾਂ ਜਿਹੜੀ ਵੀ ਚੀਜ਼ ਬਣਾਉਂਦੇ ਹਾਂ, ਉਹ ਵੇਖੋ ਵੱਧਦੀ ਹੀ ਹੈ, ਉਹ ਹਮੇਸ਼ਾ ਹੀ ਵੱਧਦੀ ਹੈ। ਉਹਦਾ ਕਾਰਨ ਸਿਰਫ ਇਹੀ ਹੈ, ਉੱਥੇ ਗੁਰੂ ਆਪ ਅੰਗ ਸੰਗ ਸਹਾਇਕ ਹੁੰਦਾ ਹੈ। ਕਿਉਂ ਹੁੰਦਾ ਹੈ? ਕਿਉਂਕਿ ਉੱਥੇ ਬਾਣੀ ਪੜ੍ਹੀ ਜਾਂਦੀ ਹੈ। ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਉੱਥੇ ਸਾਰਾ ਕੁਝ ਹੀ ਹੈ। ਰਹੋ ਵਿਚਾਰ। ਆਪਾਂ ਹੁਣ ਭਗਤ ਧੰਨਾ।